ਗ੍ਰੀਨ ਟੀ ਆਮ ਚਾਹ ਨਾਲੋਂ 3 ਗੁਣਾ ਤੇਜ਼ੀ ਨਾਲ ਵਿਕ ਰਹੀ ਹੈ। ਐਸਯੂਵੀਜ਼ ਛੋਟੀਆਂ ਕਾਰਾਂ ਨਾਲੋਂ ਵੱਧ ਵਿਕ ਰਹੀਆਂ ਹਨ ਅਤੇ 1 ਕਰੋੜ ਦੇ ਘਰ ਬਹੁਤ ਤੇਜ਼ੀ ਨਾਲ ਵਿਕ ਰਹੇ ਹਨ। ਇਹ ਸਿਰਫ ਇੱਕ ਨਵਾਂ ਟ੍ਰੈਂਡ ਨਹੀਂ ਹੈ, ਇਹ ਭਾਰਤ ਦੇ ਕੰਜ਼ੰਪਸ਼ਨ ਦਾ ਨਵਾਂ ਢੰਗ ਹੈ। ਸਵਾਗਤ ਹੈ ਤੁਹਾਡਾ ਭਾਰਤ ਵਿੱਚ ਵਧਦੇ ਪ੍ਰੀਮੀਅਮਾਈਜ਼ੇਸ਼ਨ ਦੀ ਗਹਿਰਾਈ ਨਾਲ ਜਾਂਚ ਕਰਨ 'ਚ, ਜਿੱਥੇ ਦੇਖਾਂਗੇ ਕਿ ਕਿਵੇਂ ਭਾਰਤੀ ਛੋਟੇ ਸ਼ਹਿਰਾਂ ਵਿੱਚ ਵੀ ਵੱਧ ਖਰਚ ਰਹੇ ਹਨ ਲਗਜ਼ਰੀ, ਲਾਈਫਸਟਾਈਲ ਅਤੇ ਬ੍ਰਾਂਡਡ ਉਤਪਾਦਾਂ ਤੇ। ਇਸ ਵੀਡੀਓ ਵਿੱਚ ਅਸੀਂ ਵੇਖਾਂਗੇ ਕਿ ਕਿਵੇਂ ਭਾਰਤ ਦੇ ਕੰਜ਼ੰਪਸ਼ਨ ਦੇ ਤਰੀਕੇ ਬਦਲ ਰਹੇ ਹਨ, ਉਹ ਡਿਸਕ੍ਰਿਸ਼ਨਰੀ ਖਰਚ ਤੇ ਕਿਵੇਂ ਅਸਰ ਕਰ ਰਹੇ ਹਨ ਅਤੇ ਅੰਤ ਵਿੱਚ ਇਹ ਸਮਝਾਂਗੇ ਕਿ ਇਹ ਸਭ ਕਿਉਂ ਹੋ ਰਿਹਾ ਹੈ। ਚੈਪਟਰ 1, ਰੋਟੀ ਤੋਂ ਰਿਟੇਲ ਤੱਕ। 2000 ਦਹਾਕੇ ਦੀ ਸ਼ੁਰੂਆਤ ਵਿੱਚ ਭਾਰਤੀਆਂ ਦਾ ਅੱਧੇ ਤੋਂ ਵੱਧ ਖਰਚਾ ਖਾਣ-ਪੀਣ ਤੇ ਹੁੰਦਾ ਸੀ ਅਤੇ ਜ਼ਰੂਰੀ ਚੀਜ਼ਾਂ ਹਰ ਬਜਟ ਦਾ ਹਿੱਸਾ ਹੁੰਦੀਆਂ ਸਨ। ਪਰ ਹੁਣ ਪਹਿਲੀ ਵਾਰੀ ਪਿੰਡਾਂ ਦੇ ਪਰਿਵਾਰਾਂ ਵਿੱਚ ਕਲੋਥਿੰਗ, ਵਹੀਕਲ ਅਤੇ ਪਰਸਨਲ ਕੇਅਰ ਉੱਤੇ ਹੋਣ ਵਾਲਾ ਗੈਰ ਖਾਦ ਖਰਚ ਖਾਣ-ਪੀਣ ਦੇ ਖਰਚ ਤੋਂ ਅੱਗੇ ਨਿਕਲ ਗਿਆ ਹੈ, ਜੋ ਕਿ 1990 ਅਤੇ 2000 ਵਿੱਚ 41% ਸੀ ਅਤੇ 2022-23 ਵਿੱਚ ਵੱਧ ਕੇ 53% ਹੋ ਗਿਆ ਹੈ। ਇਸੇ ਦੌਰਾਨ ਸ਼ਹਿਰੀ ਭਾਰਤ ਹੋਰ ਵੀ ਤੇਜ਼ੀ ਨਾਲ ਬਦਲਿਆ ਹੈ, ਜਿੱਥੇ 2022-23 ਵਿੱਚ ਗੈਰ ਖਾਦ ਖਰਚਾ ਹੁਣ 61% ਹੋ ਚੁੱਕਾ ਹੈ। ਇਹ ਸਿਰਫ ਇਨਫਲੇਸ਼ਨ ਦੀ ਗੱਲ ਨਹੀਂ ਹੈ, ਸਗੋਂ ਇਹ ਐਸਪੀਰੇਸ਼ਨ ਹੈ। ਚੈਪਟਰ 2, ਪ੍ਰੀਮੀਅਮਾਈਜ਼ੇਸ਼ਨ ਦਾ ਉਦੈ। ਪ੍ਰੀਮੀਅਮਾਈਜ਼ੇਸ਼ਨ ਦੀ ਲਹਿਰ ਹੁਣ ਆ ਚੁੱਕੀ ਹੈ ਅਤੇ ਇਹ ਹਰ ਜਗ੍ਹਾ ਹੈ। ਐਸਯੂਵੀਜ਼, ਜੋ ਕਦੇ ਭਾਰਤੀ ਸੜਕਾਂ ਉੱਤੇ ਘੱਟ ਹੁੰਦੀਆਂ ਸਨ, ਹੁਣ ਪੈਸੇਂਜਰ ਵਹੀਕਲ ਮਾਰਕੀਟ ਵਿੱਚ 43% ਹਿੱਸੇਦਾਰੀ ਨਾਲ ਛਾਈਆਂ ਹੋਈਆਂ ਹਨ। FY 2023 ਤੱਕ ਇਹ 8 ਸਾਲ ਪਹਿਲਾਂ ਦੀ ਤੁਲਨਾ ਵਿੱਚ 3 ਗੁਣਾ ਵੱਧ ਹਨ। ਤੁਹਾਡੇ ਬਾਥਰੂਮ ਵਿੱਚ ਸ਼ੈਂਪੂ ਜਾਂ ਬਾਡੀ ਵਾਸ਼ ਬਾਰੇ ਸੋਚੋ, ਸ਼ਾਇਦ ਇਹ ਹੁਣ ਪ੍ਰੀਮੀਅਮ ਹੋ ਚੁੱਕੇ ਹਨ ਅਤੇ ਤੁਹਾਡੀ ਰਸੋਈ ਵਿੱਚ ਗ੍ਰੀਨ ਟੀ ਹੁਣ ਆਮ ਚਾਹ ਨਾਲੋਂ ਲਗਭਗ 3 ਗੁਣਾ ਤੇਜ਼ੀ ਨਾਲ ਵਧ ਰਹੀ ਹੈ। ਤੁਹਾਡੇ ਜੁੱਤੇ ਵੀ ਇਹੀ ਕਹਾਣੀ ਦੱਸਦੇ ਨੇ ਅਤੇ ਕੁਝ ਸਪੋਰਟਸ ਫੁੱਟਵੀਅਰ ਬਹੁਤ ਤੇਜ਼ੀ ਨਾਲ ਵਧੇ ਨੇ, ਜਿਨ੍ਹਾਂ ਦੀ 10 ਸਾਲਾ ਗਰੋਥ ਰੇਟ 16.1% CAGR ਹੈ। ਇਹ ਕੋਈ ਦਿਖਾਵਾ ਕਰਨ ਦੀ ਗੱਲ ਨਹੀਂ ਹੈ, ਇਹ ਆਪਣੇ ਲਾਈਫਸਟਾਈਲ ਨੂੰ ਉੱਤੇ ਲੈ ਕੇ ਜਾਣ ਦੀ ਗੱਲ ਹੈ। ਚੈਪਟਰ 3, ਹੁਣ ਕਿਉਂ? ਤਾਂ ਇਹ ਉਪਭੋਗ ਵਿੱਚ ਉਛਾਲ ਜਾਂ ਪ੍ਰੀਮੀਅਮਾਈਜ਼ੇਸ਼ਨ ਹੁਣ ਕਿਉਂ ਹੋ ਰਿਹਾ ਹੈ? ਤਾਂ ਇਸ ਦਾ ਸਿੱਧਾ ਜਵਾਬ ਹੈ ਤੇਜ਼ੀ ਨਾਲ ਵਧ ਰਿਹਾ ਮਿਡਲ ਅਤੇ ਅਪਰ ਮਿਡਲ ਕਲਾਸ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮਿਡਲ ਕਲਾਸ ਅਤੇ ਅਪਰ ਮਿਡਲ ਕਲਾਸ ਵਿੱਚ ਕਰੀਬ 97 ਮਿਲੀਅਨ ਅਤੇ 61 ਮਿਲੀਅਨ ਪਰਿਵਾਰ ਸਨ 2018 ਵਿੱਚ। ਪਰ 2030 ਤੱਕ ਇਹ ਅਨੁਮਾਨ ਹੈ ਕਿ ਇਹ ਗਿਣਤੀ 132 ਮਿਲੀਅਨ ਤੋਂ ਲੈ ਕੇ 168 ਮਿਲੀਅਨ ਹੋਣ ਤੱਕ ਦੀ ਉਮੀਦ ਹੈ। ਇਹ ਪਿਛਲੇ ਦਹਾਕੇ ਨਾਲੋਂ ਲਗਭਗ 3 ਗੁਣਾ ਵੱਧ ਹੈ।
ਇਹ ਕੋਈ ਅਸਥਾਈ ਜਾਂ ਛੋਟਾ ਬਦਲਾਅ ਨਹੀਂ ਹੈ, ਬਲਕਿ ਇਹ ਬੁਨਿਆਦ ਹੈ ਆਧੁਨਿਕ ਭਾਰਤ ਦੀ। ਬ੍ਰਾਂਡਸ ਅਤੇ ਪਾਲਿਸੀ ਮੇਕਰਸ ਲਈ ਹੁਣ ਕਹਾਣੀ ਸਿਰਫ ਸਸਤੇ ਤੋਂ ਸਸਤੇ ਵਿਕਲਪ ਦੇਣ ਦੀ ਰਹਿ ਹੀ ਨਹੀਂ ਗਈ ਹੈ। ਇਹ ਗੱਲ ਹੈ ਉਪਭੋਗਤਾ ਨੂੰ ਸਮਝਣ ਦੀ, ਜੋ ਚੁਣ ਰਿਹਾ ਹੈ ਕੁਆਲਿਟੀ, ਐਸਪੀਰੇਸ਼ਨ ਅਤੇ ਐਕਸਪੀਰੀਅੰਸ ਨੂੰ। ਅਤੇ ਇਨਵੈਸਟਰਸ, ਉਹ ICICI Prudential Mutual Funds ਦੇ ਨਾਲ ਭਾਰਤ ਦੇ ਕੰਜ਼ੰਪਸ਼ਨ ਬੇਸਡ ਗਰੋਥ ਦੇ ਅਗਲੇ ਫੇਜ਼ ਦਾ ਲਾਭ ਲੈ ਸਕਦੇ ਹਨ, ਜੋ ਉਹਨਾਂ ਸੈਕਟਰਸ ਵਿੱਚ ਇਨਵੈਸਟ ਕਰਨ ਲਈ ਡਿਜ਼ਾਈਨ ਕੀਤੇ ਗਏ ਹਨ ਜੋ ਵਧਦੇ ਉਪਭੋਗ ਅਤੇ ਬਦਲ ਰਹੀਆਂ ਲਾਈਫਸਟਾਈਲ ਪ੍ਰੈਫਰੈਂਸਸ ਦਾ ਲਾਭ ਉਠਾਉਣਗੇ। ਅੰਤ ਵਿੱਚ ਦੋਸਤੋ, ਸਵਾਗਤ ਹੈ ਤੁਹਾਡਾ ਪ੍ਰੀਮੀਅਮ ਭਾਰਤ ਦੇ ਇਸ ਨਵੇਂ ਯੁੱਗ ਦੇ ਵਿੱਚ। ਹੇਠਾਂ ਕਮੈਂਟ ਵਿੱਚ ਸਾਨੂੰ ਦੱਸੋ ਕਿ ਪ੍ਰੀਮੀਅਮਾਈਜ਼ੇਸ਼ਨ ਦੀ ਲਹਿਰ ਬਾਰੇ ਤੁਹਾਡੀ ਕੀ ਰਾਏ ਹੈ ਅਤੇ ਵੀਡੀਓ ਦੇਖਣ ਲਈ ਧੰਨਵਾਦ। ਮਿਊਚੁਅਲ ਫੰਡ ਨਿਵੇਸ਼ ਬਾਜ਼ਾਰ ਜੋਖਮਾਂ ਦੇ ਅਧੀਨ ਹਨ। ਯੋਜਨਾ ਨਾਲ ਸੰਬੰਧਿਤ ਸਾਰੇ ਦਸਤਾਵੇਜ਼ ਧਿਆਨ ਨਾਲ ਪੜ੍ਹੋ।